ਅੱਜ ਆਪਾਂ ਬਣਾਵਾਂਗੇ ਜੀ ਮਟਰ ਪਨੀਰ। ਇਹ ਅਸੀਂ ਮਟਰ ਲਏ ਨੇ, ਦਾਣੇ ਕੱਢ ਲਏ, ਤੇ ਇੱਧਰ ਸਾਡਾ ਪਨੀਰ ਹੈਗਾ। ਇਹ ਅਸੀਂ ਪਨੀਰ ਘਰੇ ਬਣਾਇਆ ਹੈਗਾ। ਤੇ ਇੱਧਰ ਅਸੀਂ ਹੁਣ ਮਿਕਸੀ ਦੇ ਜਾਰ ਵਿੱਚ ਪਾ ਲਿਆ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਅਸੀਂ ਹੁਣ ਮਿਕਸੀ ਦੇ ਵਿੱਚ, ਹੁਣ ਅਸੀਂ ਇੱਧਰ ਕੁੱਕਰ ਦੇ ਵਿੱਚ ਤੇਲ ਪਾ ਲਿਆ, ਜੀਰਾ ਪਾਵਾਂਗੇ ਤੇ ਨਾਲ ਦੀ ਨਾਲ ਅਸੀਂ ਗ੍ਰਾਈਂਡ ਕੀਤਾ ਹੋਇਆ ਜਿਹੜਾ ਸਾਡਾ ਮਿਕਸਚਰ ਹੈ ਇਹ ਪਾਵਾਂਗੇ। ਅਦਰਕ ਤੇ ਹਰੀਆਂ ਮਿਰਚਾਂ ਤੇ ਪਿਆਜ਼ ਅਸੀਂ ਇਕੱਠੇ ਹੀ ਗ੍ਰਾਈਂਡ ਕਰ ਲਏ ਸੀ। ਲਓ ਜੀ, ਆਲੂ ਸਾਡੇ ਭੁੱਜ ਗਏ ਹੁਣ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਪਾਵਾਂਗੇ। ਟਮਾਟਰ ਦੇ ਨਾਲ ਹੀ ਅਸੀਂ ਹੁਣ ਮਸਾਲੇ ਪਾ ਦਾਂਗੇ ਸਾਰੇ। ਮਸਾਲੇ ਸਾਰੇ ਸਵਾਦ ਅਨੁਸਾਰ ਪਾਉਣੇ ਅਸੀਂ। ਥੋੜ੍ਹਾ ਜਿਹਾ ਪਾਣੀ ਮਿਕਸ ਕਰਾਂਗੇ ਮਸਾਲੇ ਵਾਸਤੇ, ਮਸਾਲਾ ਭੁੱਜਣ ਵਾਸਤੇ। ਹੁਣ ਅਸੀਂ ਮਸਾਲੇ ਨੂੰ ਭੁੰਨਦੇ ਹਾਂ। ਮਸਾਲਾ ਸਾਡਾ ਹੁਣ ਭੁੱਜੀ ਜਾਂਦਾ ਹੈ। ਥੋੜ੍ਹੀ ਜਿਹੀ ਮਲਾਈ ਪਾਵਾਂਗੇ ਮਸਾਲੇ ਦੇ ਵਿੱਚ। ਇਹਦੇ ਨਾਲ ਸਬਜ਼ੀ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਹੋ ਜਾਂਦਾ। ਮਲਾਈ ਪਾ ਕੇ ਫਿਰ ਥੋੜ੍ਹੀ ਦੇਰ ਅਸੀਂ ਮਸਾਲੇ ਨੂੰ ਢੱਕ ਕੇ ਪਕਾ। ਲਓ ਜੀ, ਹੁਣ ਮਸਾਲਾ ਸਾਡਾ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਮਟਰ ਪਾ ਦਾਂਗੇ। ਮਟਰ ਪਨੀਰ ਘਰੇ ਅਸੀਂ ਜਿਹੜਾ ਬਣਾਉਂਦੇ ਬਹੁਤ ਸ਼ੁੱਧ ਹੁੰਦਾ ਹੈਗਾ। ਪਨੀਰ ਵੀ ਅਸੀਂ ਘਰੇ ਬਣਾ ਲੈਂਦੇ ਅਤੇ ਮਟਰ ਤਾਂ ਚਲੋ ਕੱਢਣੇ ਹੁੰਦੇ ਆ। ਜਿਹੜਾ ਘਰ ਦਾ ਮਟਰ ਪਨੀਰ ਹੁੰਦਾ ਬਹੁਤ ਟੇਸਟੀ ਹੁੰਦਾ ਹੈਗਾ। ਘਰੇ ਬਣਾ ਕੇ ਸਾਨੂੰ ਭੋਜਨ ਖਾਣਾ ਚਾਹੀਦਾ, ਸਰੀਰ ਨੂੰ ਬਿਮਾਰੀਆਂ ਨਹੀਂ ਲੱਗਦੀਆਂ।
ਸਾਰੇ ਵਿਊਅਰਸ ਦਾ ਬਹੁਤ ਬਹੁਤ thank you ਕਰਦੇ ਹਾਂ ਜਿਹੜੇ ਸਾਡੇ ਵੀਡੀਓ ਨੂੰ ਦੇਖਦੇ ਨੇ। ਬਾਹਰਲੇ ਦੇਸ਼ਾਂ 'ਚੋਂ ਵੀ ਸਾਡੀ ਵੀਡੀਓ ਜਿਹੜੇ ਜਿਹੜੇ ਦੇਖਦੇ ਨੇ, ਸਾਰੇ ਵਿਊਅਰਸ ਦਾ ਬਹੁਤ ਬਹੁਤ thank you ਕਰਦੇ ਹਾਂ। ਪਾਕਿਸਤਾਨ ਤੋਂ, ਇੰਡੋਨੇਸ਼ੀਆ ਤੋਂ, ਜਰਮਨ ਤੋਂ, ਇਟਲੀ ਤੋਂ ਜੋ ਵੀ ਸਾਡੇ ਵਿਊਅਰਸ ਦੇਖਦੇ ਨੇ ਸਾਡੀ ਵੀਡੀਓ ਨੂੰ। ਹੁਣ ਅਸੀਂ ਇਹਦੇ ਵਿੱਚ ਪਨੀਰ ਪਾ ਦਾਂਗੇ। ਅਸੀਂ ਘਰ ਦਾ ਬਿਲਕੁਲ ਦੇਸੀ ਹੈਲਦੀ ਚੀਜ਼ਾਂ ਬਣਾਉਂਦੇ ਹਾਂ। ਹੈਲਦੀ ਫੂਡ ਹੁੰਦਾ ਸਾਡਾ ਸਾਰਾ। ਗੈਸ ਤੇਜ਼ਾਬ ਨਹੀਂ ਬਣਦੀ ਇਸ ਤਰ੍ਹਾਂ ਦਾ ਫੂਡ ਜਦੋਂ ਅਸੀਂ ਖਾਂਦੇ ਹਾਂ। ਦੇਖੋ ਕਿੰਨਾ ਸੋਹਣਾ ਟੈਕਸਚਰ ਆਇਆ ਹੈਗਾ ਸਬਜ਼ੀ ਦਾ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ। ਦੇਖੋ ਸਾਡਾ ਪਨੀਰ ਹੈ ਜਿਹੜਾ, ਪਨੀਰ ਮਸਾਲਾ ਦੇਖੋ ਰਚ ਮਿਚ ਚੁੱਕਿਆ ਸਾਰਾ ਮਟਰ ਪਨੀਰ 'ਚ। ਹੁਣ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਤਰੀ ਵਾਸਤੇ ਪਾਣੀ ਪਾਵਾਂਗੇ। ਅਸੀਂ ਤਰੀ ਦਾ ਜਿਹੜਾ ਪਾਣੀ ਇਹ ਵੱਧ ਘੱਟ ਵੀ ਪਾ ਸਕਦੇ ਹਾਂ। ਕੋਈ ਗਾੜ੍ਹੀ ਜਿਹੜੀ ਸਬਜ਼ੀ ਹੈ ਗਾੜ੍ਹੀ ਗਾੜ੍ਹੀ ਤਰੀ ਨੂੰ ਪਸੰਦ ਕਰਦਾ, ਕੋਈ ਪਤਲੀ ਤਰੀ ਨੂੰ ਪਸੰਦ ਕਰਦਾ। ਇਹ ਅਸੀਂ ਆਪਦੇ ਉਸ ਮੁਤਾਬਕ ਹੀ ਪਾਉਣੀ ਹੈਗੀ, ਟੇਸਟ ਮੁਤਾਬਕ। ਅਤੇ ਲਓ ਜੀ, ਹੁਣ ਅਸੀਂ ਇਹਨੂੰ ਕੁੱਕਰ ਨੂੰ ਬੰਦ ਕਰਕੇ ਦੋ ਵਿਸਲਾਂ ਲਵਾਵਾਂਗੇ। ਲਓ ਜੀ, ਸਾਡੀ ਮਟਰ ਪਨੀਰ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਦੇਖੋ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਮਟਰ ਪਨੀਰ ਦੀ ਸਾਡੀ ਸਬਜ਼ੀ ਦੇਖੋ ਰੈਡੀ ਹੈ ਬਣ ਕੇ, ਬਹੁਤ ਹੀ yummy ਟੇਸਟੀ।